ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਮੌਸਮ ਬੜਾ ਵਧੀਆ ਹੋ ਗਿਆ, ਬਾਰਿਸ਼ ਆ ਰਹੀ ਆ। ਤੇ ਦੇਖੋ, ਪਿੱਛੇ ਗਰਾਊਂਡ ਦੇ ਵਿੱਚ ਵੀ ਪਾਣੀ ਵਧੀਆ ਤਰੀਕੇ ਨਾਲ ਪੈ ਰਿਹਾ ਹੈਗਾ। ਜਵਾਕਾਂ ਨੂੰ ਖੇਡਣ ਨੂੰ ਵੀ ਨਜ਼ਾਰੇ ਨੇਗੇ ਤੇ ਬਹੁਤ ਵਧੀਆ ਜਿਹੜਾ ਮੌਸਮ ਹੋ ਗਿਆ। ਵਿਚਾਰੇ ਜਿਹੜੇ ਜੀਰੀ ਜੂਰੀ ਲਾ ਰਹੇ ਤੇ ਉਹਨਾਂ ਨੂੰ ਵੀ ਵਧੀਆ ਫਾਇਦਾ ਹੋ ਗਿਆ ਹੁਣ, ਕਿਉਂਕਿ ਗਰਮੀ ਘਟ ਗਈ। ਗਰਮੀ ਨਾਲ ਵੀ ਦੇਖੋ, ਆ ਗਰਾਊਂਡ ਦੇ ਵਿੱਚ ਵੀ ਕਾਫੀ ਪਾਣੀ ਖੜ ਗਿਆ। ਦੇਖੋ, ਸਾਰੀਆਂ ਸੜਕਾਂ ਐਨ ਵਧੀਆ ਗਿੱਲੀਆਂ ਗਿੱਲੀਆਂ ਹੋਈਆਂ ਪਈਆਂ ਨੇ। ਆ ਵੀ ਬਸ ਥੋੜਾ ਜਿਹਾ ਇੱਥੇ ਮਿੱਟੀ ਪੈਣ ਵਾਲੀ ਆ, ਪੈ ਜੂਗੀ। ਮੌਸਮ ਉੱਤੇ ਬਹੁਤ ਵਧੀਆ ਹੋਇਆ ਹੋਇਆ ਹੈਗਾ। ਦੇਖੋ, ਬੜਾ ਸੋਹਣਾ ਮੌਸਮ ਹੋਇਆ। ਬਹੁਤ ਜ਼ਿਆਦਾ ਹਰਿਆਲੀ ਆ ਗਈ ਡੇਰਾ ਸੱਚਾ ਸੌਦਾ ਦੇ ਲਵੇ ਲਵੇ। ਤੇ ਦੇਖੋ, ਬਹੁਤ ਜ਼ਿਆਦਾ ਜਿਹੜਾ ਸਿਸਟਮ ਹੈਗਾ। ਬਸ ਅੱਜ ਘੁੰਮਣ ਜਿਹੇ ਆਏ ਤੇ ਇੱਧਰ ਨੂੰ, ਸੋਚਿਆ ਮਹਾ ਚਲੋ ਡੇਰੇ ਦੀ ਇੱਕ ਵਧੀਆ ਜੀ ਵੀਡੀਓ ਬਣਾਈਏ। ਤੇ ਆ ਸਾਹਮਣੇ ਦੇਖੋ, ਜਿਹੜਾ ਮੇਨ ਗੇਟ ਚੱਲ ਰਿਹਾ ਅੰਦਰ, ਆਪਾਂ ਸੜਕ ਤੋਂ ਲੰਘਦੇ ਆ ਨਾ, ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਮੇਨ ਗੇਟ ਤਾਂ ਖੈਰ ਅੱਗੇ ਹੈਗਾ। ਤੇ ਦੇਖੋ ਕਿੰਨਾ ਵਧੀਆ ਹੈਗਾ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਇੱਧਰ ਕਾਲ ਬੁੱਤਾ, ਹੁਣ ਤਾਂ ਵਿਚਾਰੇ ਦੇ ਇਹਦੇ ਵੀ ਸਿੰਗ ਜਿਹੇ ਟੁੱਟ ਗਏ, ਨਹੀਂ ਪਹਿਲਾਂ ਬੜਿਆ ਵਧੀਆ ਲੱਗਿਆ ਸੀ ਇਹ। ਇਹ ਸਾਰੀ ਨਾ ਭੰਡਾਰੇ ਨੂੰ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ। ਤੇ ਬਹੁਤ ਵਧੀਆ ਸਤਸੰਗ ਵੀ ਹੈਗਾ। ਤੇ ਬਾਕੀ ਦੇਖਦੇ ਆਂਗੇ ਹੁਣ ਕੀ ਬਣਦਾ, ਇੱਕ ਦੋ ਕੰਮ ਹੋਰ ਛੋਟੇ ਮੋਟੇ ਉਹ ਵੀ ਕਰਾਂਗੇ। ਤੇ ਬਾਕੀ ਦੇਖੋ, ਕਰੋ ਤੁਸੀਂ ਵੀ ਦਰਸ਼ਨ ਡੇਰੇ ਦੇ, ਸੱਚਾ ਸੌਦਾ ਡੇਰਾ ਸਰਸਾ। ਤੇ ਚਲੋ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਸਤਸੰਗ ਖਤਮ ਹੋ ਗਿਆ ਜੀ ਤੇ ਦੇਖੋ, ਸੰਗਤ ਸਾਰੀ ਹੁਣ ਘਰਾਂ ਨੂੰ ਜਾ ਰਹੀ ਹੈਗੀ। ਆਹ ਗੇਟ ਆ ਜੀ ਮੇਨ, ਤੁਸੀਂ ਦੇਖ ਸਕਦੇ ਹੋਗੇ। ਅੱਜ ਭੰਡਾਰਾ ਏ, ਵੈਸੇ ਚਹਿਲ ਪਹਿਲ ਥੋੜੀ ਜਿਹੀ ਘੱਟ ਆ ਗਈ ਕਿਉਂਕਿ ਲੋਕ ਕੰਮਾਂ ਕਾਰਾਂ ਦੇ ਵਿੱਚ ਬਿਜੀ ਨੇਗੇ। ਤੇ ਆਜੋ ਫਿਰ ਚੱਲਦੇ ਆਂ।